ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇਹਦੇ ਵਿੱਚ ਮਸ਼ੀਨ ਦੇ ਵਿੱਚ ਕਿਵੇਂ ਪਤਾ ਚੱਲਦਾ ਹੈ ਕਿ ਡਰਿੰਕ ਕੀਤੀ ਹੈ ਜਾਂ ਨਹੀਂ?
ਇਸ ਦੇ ਵਿੱਚ ਫੂਕ ਮਾਰੀ ਜਾਂਦੀ ਹੈ ਜੀ। ਫੂਕ ਮਾਰਨ ਤੋਂ ਬਾਅਦ ਜੋ ਇਹਦੀ ਪਰਸੈਂਟੇਜ ਆਉਂਦੀ ਆ, 30 ਤੋਂ ਜੋ ਪਰਸੈਂਟੇਜ ਉੱਪਰ ਆਉਂਦੀ ਆ ਤੇ ਉਸ ਤੋਂ ਉਹਦਾ ਚਲਾਨ ਹੁੰਦਾ ਜੀ। ਬਸ।
ਇੱਕ ਵਾਰ ਸਾਨੂੰ ਕਰਕੇ ਦਿਖਾਇਓ।
ਫੂਕ ਮਾਰੋ ਜੀ ਬਾਹਰ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਕਿ ਮਸ਼ੀਨ ਦਾ ਯੂਜ਼ ਕੀਤਾ ਜਾ ਰਿਹਾ ਹੈ। ਇਹਨਾਂ ਨੇ ਡਰਿੰਕ ਕੀਤੀ ਵੀ ਸੀ ਤੇ ਇਹਨਾਂ ਦਾ ਚਲਾਨ ਕੱਟਿਆ ਗਿਆ। ਸੋ
ਤੇ ਸਾਡੇ ਡੀਸੀਪੀ ਟ੍ਰੈਫਿਕ, ਏਡੀਸੀਪੀ ਮੈਮ ਤੇ ਏਸੀਪੀ ਸਾਹਿਬਾਨ ਟ੍ਰੈਫਿਕ ਵੱਲੋਂ ਸ਼ਹਿਰ 'ਚ ਵੱਖ-ਵੱਖ ਪੁਆਇੰਟਾਂ ਤੇ ਜਿਹੜੀਆਂ ਟੀਮਾਂ ਲਾ ਕੇ ਉਹ ਡਰਿੰਕ ਡਰਾਈਵ ਦੇ ਚਲਾਨ ਕੀਤੇ ਜਾਂਦੇ ਨੇ।
ਨਮਸਕਾਰ, ਮੈਂ ਨੈਨਾ ਸ਼ੇਗਲ, Fastway ਸਵੇਰਾ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਖੜੇ ਹਾਂ ਲੁਧਿਆਣਾ ਦੇ ਸਮਰਾਲਾ ਚੌਂਕ, ਜਿੱਥੇ ਕਿ ਭਾਰਤ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੀ ਜੋ ਕਿ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜੋ ਕਿ ਚੈਕਿੰਗਾਂ ਕੀਤੀਆਂ ਜਾ ਰਹੀਆਂ ਗੱਡੀਆਂ ਦੀਆਂ, ਕਿ ਜੋ ਲੋਕ ਨਸ਼ਾ ਕਰਕੇ ਜੋ ਕਿ ਗੱਡੀਆਂ ਚਲਾਉਂਦੇ, ਉਹਨਾਂ ਦੀਆਂ ਚੈਕਿੰਗਾਂ ਕੀਤੀਆਂ ਜਾ ਰਹੀਆਂ। ਸੋ ਤੁਹਾਨੂੰ ਇਸ ਵੇਲੇ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸਮਰਾਲਾ ਚੌਂਕ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਜੋ ਕਿ ਯੁਵਾ ਨੂੰ ਰੋਕਿਆ ਗਿਆ, ਜਿਨ੍ਹਾਂ ਨੇ ਡਰਿੰਕ ਕੀਤੀ ਗਈ ਸੀ, ਉਹਨਾਂ ਦੀ ਗੱਡੀ ਰੋਕੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਇਸ ਦੀਆਂ ਲਾਈਵ ਤਸਵੀਰਾਂ ਸਮਰਾਲਾ ਚੌਂਕ ਤੋਂ ਅਸੀਂ ਤੁਹਾਨੂੰ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਯੁੱਧ ਨਸ਼ੇ ਵਿਰੁੱਧ ਜੋ ਕਿ ਇੱਕ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਸੀ, ਉਸ ਦੀ ਜੋ ਕਿ ਪਾਲਣਾ ਕੀਤੀ ਜਾ ਰਹੀ ਹੈ ਮੁਲਾਜ਼ਮਾਂ ਵੱਲੋਂ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਕਿ ਨਾਕਾਬੰਦੀ ਲਗਾਈ ਗਈ ਹੈ, ਗੱਡੀਆਂ ਚੈਕਿੰਗ ਕੀਤੀਆਂ ਜਾ ਰਹੀਆਂ। ਸੋ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਜਾਣਾਂਗੇ ਕਿ ਕਿਸ ਤਰ੍ਹਾਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੀ ਕੀ ਉਹਨਾਂ ਨੂੰ ਗੱਡੀਆਂ ਤੋਂ ਰਿਸਪੌਂਸ ਮਿਲ ਰਿਹਾ, ਜਾਂ ਫਿਰ ਕਿਸ ਤਰ੍ਹਾਂ ਲੋਕ ਨਸ਼ੇ ਕਰਕੇ ਆ ਰਹੇ ਜਾਂ ਗੱਡੀਆਂ ਦੇ ਵਿੱਚ ਕੁਝ ਬਰਾਮਦ ਹੋ ਰਿਹਾ ਜਾਂ ਨਹੀਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇਹਦੇ ਵਿੱਚ ਮਸ਼ੀਨ ਦੇ ਵਿੱਚ ਕਿਵੇਂ ਪਤਾ ਚੱਲਦਾ ਹੈ ਕਿ ਡਰਿੰਕ ਕੀਤੀ ਹੈ ਜਾਂ ਨਹੀਂ?
ਇਸ ਦੇ ਵਿੱਚ ਫੂਕ ਮਾਰੀ ਜਾਂਦੀ ਹੈ ਜੀ। ਫੂਕ ਮਾਰਨ ਤੋਂ ਬਾਅਦ ਜੋ ਇਹਦੀ ਪਰਸੈਂਟੇਜ ਆਉਂਦੀ ਆ, 30 ਤੋਂ ਜੋ ਪਰਸੈਂਟੇਜ ਉੱਪਰ ਆਉਂਦੀ ਆ ਤੇ ਉਸ ਤੋਂ ਉਹਦਾ ਚਲਾਨ ਹੁੰਦਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਕਿ ਮਸ਼ੀਨ ਦਾ ਯੂਜ਼ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਕੋਈ ਡਰਿੰਕ ਨਹੀਂ ਕੀਤੀ ਤਾਂ ਇਹਨਾਂ ਦਾ ਜੋ ਕਿ ਲੈਵਲ 0 ਆਇਆ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦਾ ਚਲਾਨ ਕੱਟਿਆ ਜਾ ਰਿਹਾ, ਜੋ ਕਿ ਇੱਕ ਡਰਾਈਵ ਕਰ ਰਹੇ ਸੀ ਗੱਡੀ ਨੂੰ, ਇਹਨਾਂ ਨੇ ਡਰਿੰਕ ਕੀਤੀ ਵੀ ਸੀ ਤੇ ਇਹਨਾਂ ਦਾ ਚਲਾਨ ਕੱਟਿਆ ਗਿਆ। ਸੋ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਤੇ ਇਹਨਾਂ ਦਾ ਕੀ ਕੁਝ ਕਹਿਣਾ ਹੈ। ਕੀ ਕਹਿਣਾ ਚਾਹੋਗੇ ਤੁਸੀਂ, ਡਰਿੰਕ ਕਰਕੇ ਜੋ ਕਿ ਡਰਾਈਵ ਕਰ ਰਹੇ ਸੀ?
ਡਰਿੰਕ ਨਹੀਂ ਕੀਤੀ ਜੀ, ਮੇਰਾ ਡਾਕੂਮੈਂਟ ਨਹੀਂ ਪੂਰੇ ਹੈਗੇ ਜੀ।
ਅੱਛਾ, ਡਾਕੂਮੈਂਟਸ ਪੂਰੇ ਨਹੀਂ ਹੈ।
ਹਾਂਜੀ, ਹਾਂਜੀ।
ਓਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਡਾਕੂਮੈਂਟਸ ਜੋ ਕਿ ਪੂਰੇ ਨਹੀਂ ਹੈ, ਇਸ ਲਈ ਵੀ ਜੋ ਕਿ ਇਹਨਾਂ ਦਾ ਚਲਾਨ ਕੀਤਾ ਜਾ ਰਿਹਾ ਹੈ। ਸੋ ਡਰਿੰਕ ਦੇ ਇਲਾਵਾ ਜੋ ਕਿ ਡਾਕੂਮੈਂਟਸ ਵੀ ਚੈੱਕ ਕੀਤੇ ਜਾ ਰਹੇ ਇਹਨਾਂ ਵੱਲੋਂ। ਕੀ ਕਹਿਣਾ ਚਾਹੋਗੇ, ਜੋ ਤੁਸੀਂ ਅੱਜ ਯੁੱਧ ਨਸ਼ੇ ਵਿਰੁੱਧ ਤੁਸੀਂ ਮੁਹਿੰਮ ਦੇ ਤਹਿਤ ਜੋ ਕਿ ਇੱਥੇ ਨਾਕਾਬੰਦੀ ਕੀਤੀ ਗਈ ਹੈ, ਤਾਂ ਉਹਦੇ ਬਾਰੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਵੇਖੋ ਮੈਮ, ਇਹ ਡਰਿੰਕ ਡਰਾਈਵ ਦਾ ਚਲਾਨ ਹੈ। ਜਿਹੜੇ ਮੇਰੇ ਵੀਰ ਦਾਰੂ ਪੀ ਕੇ ਗੱਡੀ ਚਲਾਉਂਦੇ ਨੇ, ਇਹ ਉਹਨਾਂ ਵਾਸਤੇ ਸਪੈਸ਼ਲ ਨਾਕਾਬੰਦੀ ਹੈ। ਇਹ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਤੇ ਸਾਡੇ ਡੀਸੀਪੀ ਟ੍ਰੈਫਿਕ, ਏਡੀਸੀਪੀ ਮੈਮ ਤੇ ਏਸੀਪੀ ਸਾਹਿਬਾਨ ਟ੍ਰੈਫਿਕ ਵੱਲੋਂ ਸ਼ਹਿਰ 'ਚ ਵੱਖ-ਵੱਖ ਪੁਆਇੰਟਾਂ ਤੇ ਜਿਹੜੀਆਂ ਟੀਮਾਂ ਲਾ ਕੇ ਉਹ ਡਰਿੰਕ ਡਰਾਈਵ ਦੇ ਚਲਾਨ ਕੀਤੇ ਜਾਂਦੇ ਨੇ।
ਸਰ, ਜੇ ਨਸ਼ੇ ਦੀ ਗੱਲ ਕਰੀਏ, ਜਿਵੇਂ ਕਿ ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜੇ ਕਿ ਵਿਕ ਰਿਹਾ, ਜਾਂ ਗੱਡੀਆਂ ਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਚੀਜ਼ ਬਰਾਮਦ ਹੋਈ ਤੁਹਾਨੂੰ ਹਾਲੇ ਤੱਕ?
ਨਹੀਂ, ਵੇਖੋ, ਸਾਨੂੰ ਜਿੰਨੇ ਵੀ ਮਿਲੇ ਉਹ ਦਾਰੂ ਪੀਤੇ 'ਚ ਹੋਏ ਮਿਲੇ ਨੇ, ਜਿਹੜੇ ਲੋਕੀ ਡਰਿੰਕ ਡਰਾਈਵ ਕਰ ਰਹੇ ਨੇ।
ਉਹਨਾਂ ਦੇ ਜਿਹੜੇ 10 ਤੋਂ 12 ਦੇ ਚਲਾਨ ਅਸੀਂ ਕਰ ਚੁੱਕੇ ਹਾਂ।
ਜੇ ਵੱਖ-ਵੱਖ ਏਰੀਏ ਦੀ ਗੱਲ ਕਰੀਏ ਤੇ ਕੱਲ ਅਸੀਂ ਬੱਸ ਸਟੈਂਡ ਗਏ ਸੀਗੇ ਤਾਂ ਉੱਥੇ ਅਸੀਂ ਦੇਖਿਆ ਕਿ ਸ਼ਰੇਆਮ ਜੋ ਕਿ ਨਸ਼ੇ ਦਾ ਸੇਵਨ ਵੀ ਕੀਤਾ ਜਾ ਰਿਹਾ, ਸੋ ਨਸ਼ਾ ਵਿਕਿਆ ਵੀ ਕਰਦਾ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਉੱਧਰ ਦੇ ਪੁਲਿਸ ਅਫਸਰ ਹੀ ਦੱਸ ਸਕਦੇ ਜੀ, ਮੈਂ ਜਿਹੜੀ ਚੀਜ਼ ਬਾਰੇ।
ਜੇ ਅਸੀਂ ਪੂਰੇ ਪੰਜਾਬ ਦੀ ਗੱਲ ਕਰੀਏ, ਯੁੱਧ ਨਸ਼ੇ ਵਿਰੁੱਧ ਪੂਰੇ ਪੰਜਾਬ ਦੀ ਗੱਲ ਹੈ, ਤੇ ਅਸੀਂ ਤੁਹਾਨੂੰ ਉਸ ਨਾਤੇ ਪੁੱਛਣਾ ਚਾਹੁੰਦੇ ਹਾਂ ਕਿ ਕੀ ਕਹਿਣਾ ਚਾਹੋਗੇ ਉਸ ਬਾਰੇ ਜੋ ਕਿ ਉਹ
ਵੇਖੋ ਜੀ, ਜਿਵੇਂ ਪੰਜਾਬ ਪੁਲਿਸ, ਹੁਣ ਸਾਰੇ ਲੋਕੀ ਵੀ ਅਵੇਅਰਨੈਸ ਨੇ, ਉਹ ਸਾਰੇ ਇਸ ਚੀਜ਼ ਦੇ ਖਿਲਾਫ ਨੇ ਨਸ਼ੇ ਦੇ, ਠੀਕ ਹੈ ਜੀ। ਸਰਕਾਰਾਂ ਖੁਦ ਲੱਗੀਆਂ ਹੋਈਆਂ ਨੇ, ਸਾਰੀ ਪੁਲਿਸ ਲੱਗੀ ਹੋਈ ਹੈ। ਇਹ ਤਾਂ ਪੇਰੈਂਟਸ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ।
ਡਰਿੰਕ ਤੋਂ ਇਲਾਵਾ ਹੋਰ ਕਿਹੜਾ ਨਸ਼ਾ ਮਤਲਬ ਕਿ ਗੱਡੀਆਂ ਦੇ ਵਿੱਚੋਂ ਮਿਲ ਰਿਹਾ ਲੋਕਾਂ ਦਾ ਕੀਤਾ ਪਿਆ?
ਆਪਣੇ ਨਹੀਂ, ਸਾਡਾ ਸਿਰਫ ਡਰਿੰਕ ਡਰਾਈਵ ਦਾ ਨਾਕਾਬੰਦੀ ਹੈ। ਜਿਹੜੇ ਲੋਕੀ ਦਾਰੂ ਪੀ ਕੇ ਡਰਾਈਵਿੰਗ ਕਰਦੇ ਨੇ, ਇਹ ਉਹਨਾਂ ਦੇ ਚਲਾਨ ਹੋ ਰਹੇ ਨੇ।
ਇਹ ਸਿਰਫ ਗੱਡੀਆਂ ਦੇ ਕੀਤੇ ਜਾ ਰਹੇ ਜਾਂ ਫਿਰ ਬਾਈਕ?
ਬਾਈਕ ਵੀ ਗੱਡੀ 'ਚ ਹੀ ਆ ਜਾਂਦੀ ਹੈ ਜੀ। ਬਾਈਕ ਵੀ ਖਤਰਨਾਕ ਹੈ ਦਾਰੂ ਪੀ ਕੇ, ਤੇ ਜਿਹੜੀ ਗੱਡੀ ਹੈ ਉਹ ਵੀ ਖਤਰਨਾਕ ਹੈ।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਕਿ ਡਰਿੰਕ ਦੀ ਚੈਕਿੰਗ ਕੀਤੀ ਜਾ ਰਹੀ ਹੈ, ਮੂੰਹ ਦੇ ਵਿੱਚ ਜੋ ਕਿ ਮਸ਼ੀਨ ਪਾ ਕੇ ਤੇ ਲੋਕਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਡਰਿੰਕ ਕੀਤੀ ਹੈ ਜਾਂ ਨਹੀਂ। ਤੁਸੀਂ ਦੇਖ ਸਕਦੇ ਹੋ ਇਸ ਦੀ ਲਾਈਵ ਤਸਵੀਰ ਇਸ ਵੇਲੇ ਅਸੀਂ ਦਿਖਾ ਰਹੇ ਕਿਸ ਤਰ੍ਹਾਂ ਜੋ ਕਿ ਮੁਲਾਜ਼ਮ ਚੈੱਕ ਕਰ ਰਹੇ ਨੇ, ਜੋ ਕਿ ਉਹਨਾਂ ਦੀਆਂ ਡਿਊਟੀਆਂ ਤੇ ਤਾਇਨਾਤ ਨੇ, ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤੋਂ ਮੂੰਹ ਦੇ ਵਿੱਚ ਜੋ ਕਿ ਮਸ਼ੀਨ ਜੋ ਕਿ ਡਰਿੰਕ ਦੀ ਚੈੱਕ ਕੀਤੀ ਜਾਂਦੀ ਹੈ, ਉਹਦਾ ਯੂਜ਼ ਕੀਤਾ ਜਾ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਜੋ ਕਿ ਉਸ ਮਸ਼ੀਨ ਨੂੰ ਮੂੰਹ 'ਚ ਪਾਉਣ ਤੋਂ ਵੀ ਕਤਰਾ ਰਹੇ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਫਰੈਸ਼ ਜੋ ਕਿ ਮਸ਼ੀਨ ਲੈ ਕੇ ਆਈ ਜਾਵੇਗੀ, ਜੋ ਕਿ ਇੱਕ ਦੂਸਰੇ ਦਾ ਉਹਨਾਂ ਦਾ ਕਹਿਣਾ ਕਿ ਡਰ ਦੇ ਕਾਰਨ ਕਿ ਇੱਕ ਦੂਸਰੇ ਦਾ ਜੂਠਾ ਮੂੰਹ ਦੇ ਵਿੱਚ ਨਾ ਪਾਇਆ ਜਾਵੇ, ਜੋ ਕਿ ਮਸ਼ੀਨ ਨੂੰ ਜੋ ਕਿ ਉਹਨਾਂ ਨੂੰ ਡਗਮਗਾ ਰਹੇ ਨੇ ਲੋਕ। ਸੋ ਅਸੀਂ ਗੱਲਬਾਤ ਕੀਤੀ ਜੋ ਕਿ ਟ੍ਰੈਫਿਕ ਇੰਚਾਰਜ ਅਸ਼ੋਕ ਚੌਹਾਨ ਜੀ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਜੋ ਕਿ ਲੋਕ ਗੱਡੀਆਂ ਦੇ ਵਿੱਚ ਡਰਿੰਕ ਕਰਕੇ ਚਲਾਉਂਦੇ ਨੇ, ਸੋ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਗੱਡੀਆਂ ਦੇ ਨਾਲ ਨਾਲ ਜੋ ਕਿ ਬਾਈਕ ਸਵਾਰ ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ, ਜੋ ਕਿ ਯੁੱਧ ਨਸ਼ੇ ਵਿਰੁੱਧ ਜੋ ਕਿ ਮੁਹਿੰਮ ਦੇ ਤਹਿਤ ਲੋਕਾਂ ਦੀ ਸੇਫਟੀ ਲਈ ਜੋ ਕਿ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ। ਸੋ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਨਾ ਸ਼ੇਰਗਿੱਲ, Fastway ਸਵੇਰਾ ਤੋਂ।